ਦੋਸਤੋ, welcome to my vlog. ਤਾਂ ਦੋਸਤੋ, ਚੱਲਦੇ ਆਪਾਂ ਛੱਤ ਤੇ। ਸਕੂਲ ਦਾ ਆਪਾਂ ਕੰਮ ਕਰ ਲਿਆ ਸੀਗਾ, ਇੱਕ ਘੰਟਾ ਉਹੀ ਟਾਈਮ ਟੇਬਲ। ਤੇ ਬਾਕੀ ਆਪਾਂ ਚੱਲਦੇ ਹਾਂ ਛੱਤ ਤੇ। ਤਾਂ ਅੱਜ ਸਾਨੂੰ ਕਲਰ ਦਿੱਤੇ ਸੀਗੇ, ਮਤਲਬ ਕਿ ਜਿਹੜੇ ਸਟੱਡੀ ਕਾਰਨਰ ਸੀਗੇ ਉਹ ਬੱਚਿਆਂ ਨੇ ਬਣਾਉਣੇ ਸੀ ਤੇ ਕਲਰ ਦਿੱਤੇ ਸੀਗੇ। ਬਾਕੀ ਅੱਜ ਆਪਾਂ ਪਤੰਗ ਨਹੀਂ ਚੜਾਉਂਦੇ। ਬਾਕੀ ਦੇਖ ਲਓ ਪਤੰਗਾਂ ਦੀਆਂ ਹਾਲਤਾਂ। ਅੱਜ ਦੇਖ ਲਓ ਕੋਈ ਪਤੰਗ ਨਹੀਂ ਚੜ੍ਹ ਰਿਹਾ। ਦੇਖੋ ਅੱਗੇ ਤਾਂ ਆਹ ਸਾਰੀਆਂ ਮਤਲਬ ਕਿ ਆਹ ਜਿਹੜੇ ਹੈਗੇ ਨਾ ਇੱਥੇ ਦੇ, ਇਹ ਕਿਤੇ ਨਹੀਂ ਹੈਗਾ। ਪਹਿਲਾਂ ਤਾਂ ਇੱਥੇ ਕਿਤੇ ਆਹ ਸਾਰੇ ਜਗ੍ਹਾ ਤੇ ਹੁੰਦੇ ਸੀ, ਹੁਣ ਹੈ ਨਹੀਂ ਗੇ। ਤੇ ਬਾਕੀ ਇੱਧਰ ਵੀ ਹੈ ਨਹੀਂ ਗੇ ਲਗਭਗ। ਅੱਜ ਤਾਂ ਇੱਕ ਪਰਸੈਂਟ ਹੀ ਚੜ੍ਹਾ ਰਹੇ ਆ ਜਿਹੜੇ ਹੈਗੇ ਮਾੜੇ ਮੋਟੇ। ਤੇ ਬਾਕੀ ਫਿਰ ਅਸੀਂ ਆ ਗਏ ਸੀ ਛੱਤ ਤੇ। ਬਾਕੀ ਆਪਣੀ ਲੈਂਬਰਗਿਨੀ ਇੱਧਰ ਆ, ਸੌਰੀ ਮਰਸਡੀਜ਼ ਇੱਧਰ ਖੜੀ ਆ। ਲੁੱਕ ਦੇਖੋ ਇਹਦੀ। ਬਾਕੀ ਦੋਨੇ ਆਪਾਂ ਸ਼ੀਸ਼ੇ ਫੋੜ ਰੱਖੇ ਆ। ਤਾਂ ਬਾਕੀ ਆਪਾਂ ਨੂੰ ਅੱਜ ਗਿਫਟ ਮਿਲਿਆ ਸੀਗਾ ਜਿਨ੍ਹਾਂ ਨੇ ਬਣਾਈ ਸੀ ਸਟੱਡੀ ਕਾਰਨਰ। ਬਾਕੀ ਅੱਜ ਸਨ ਅੱਜ ਅੱਜ ਦਾ ਵਿਊ ਵੀ ਬਹੁਤ ਵਧੀਆ, ਦੇਖ ਲਓ। ਸਾਫ਼ ਸੂਰਜ ਦਿਖਾਈ ਦੇ ਰਿਹਾ, ਸਾਫ਼। ਰੀਅਲ ਦੇ ਵਿੱਚ ਵੀ ਸਾਫ਼ ਹੀ ਦਿਖਾਈ ਦੇ ਰਿਹਾ। ਤਾਂ ਫਿਰ ਮਿਲਦੇ ਹਾਂ ਬਾਅਦ ਵਿੱਚ। ਦੋਸਤੋ, ਆਪਾਂ ਇੱਧਰ ਅਰਮਾਨ ਨੇ ਚੱਕ ਲਈ ਹੈ ਲੈਂਬਰਗਿਨੀ, ਸੌਰੀ ਮਰਸਡੀਜ਼, ਮੇਰੇ ਮੂੰਹ 'ਚ ਲੈਂਬਰਗਿਨੀ ਚੱਲਦਾ। ਤਾਂ ਕੱਲ੍ਹ ਇੱਧਰ ਆਏ ਸੀਗੇ, ਮਤਲਬ ਕਿ ਸੁਖਬੀਰ ਕੌਰ, ਹਰਸਿਮਰਤ ਕੌਰ ਬਾਦਲ ਆਏ ਸੀਗੇ ਤੇ ਉਹਨਾਂ ਦੀ ਗੱਡੀ ਵੀ ਬਹੁਤ ਸੋਹਣੀ ਸੀ। ਗੱਡੀ ਉਹਨਾਂ ਦੀ B M W C, B M W। ਬਾਕੀ ਇੱਧਰ ਇਹਨਾਂ ਕੇ ਆਏ ਸੀਗੇ ਏਕਮ ਕੇ, ਤੁਹਾਨੂੰ ਦਿਖਾ ਦਿੰਦੇ ਹਾਂ। ਇਹਨਾਂ ਕੇ ਇਹਨਾਂ ਜਿਹੜਾ ਝੰਡਾ ਨਹੀਂ ਲੱਗਿਆ ਪਿਆ ਉੱਪਰ, ਇਹਨਾਂ ਕੇ ਆਏ ਸੀਗੇ। ਇਹਨਾਂ ਦਾ ਮਰਗ ਹੋਈ ਹੈ ਤਾਂ ਕਰਕੇ। ਬਾਕੀ ਇੱਧਰ ਦੇਖ ਲਓ ਪੰਗੇ ਕਿੰਨੇ ਲੈ ਰਹੇ ਆ। ਇਹਨੇ ਤੋੜਨੀ ਆ, ਗੱਲ ਨਹੀਂ ਬਾਤ ਨਹੀਂ। ਬਾਕੀ ਇੱਧਰ ਦੇਖ ਲਓ ਕਿੰਨੀਆਂ ਡੋਰਾਂ, ਸਾਰਿਆਂ ਨਾਲੋਂ ਜ਼ਿਆਦਾ ਆਹ ਵਾਲੀ ਛੱਤ ਤੇ ਡੋਰਾਂ ਸਾਡੇ ਤੇ। ਤਾਂ ਦੇਖ ਲਓ, ਅਸੀਂ ਤਾਂ ਚੁੱਲ੍ਹੇ 'ਚ ਮਚਾ ਮਚਾ ਕੇ ਮਚਾ ਮਚਾ ਕੇ ਵਾਰੀ ਵਾਰੀ ਮਚਾ ਦਿੰਦੇ ਹਾਂ ਅਸੀਂ। ਬਹੁਤ ਪੰਗੇ ਲੈਂਦਾ ਅਰਮਾਨ ਤਾਂ ਸਾਡਾ। ਬਾਕੀ ਇੱਧਰ ਅਸੀਂ ਕੱਲ੍ਹ ਪਾਰਟੀ ਕੀਤੀ ਸੀ ਸੰਤਰਿਆਂ ਦੀ।
ਤੇ ਇੱਧਰ ਵੇਖ ਲਓ ਸਾਡੇ ਬਾਂਦਰ। ਬਾਕੀ ਪਤੰਗ ਬਹੁਤ ਅਸੀਂ ਪਾੜ ਕੇ ਸੁੱਟਤੇ ਆ, ਕਿਉਂਕਿ ਸਾਰਿਆਂ ਦੀਆਂ ਤੀਲਾਂ ਖਰਾਬ ਸੀਗੀਆਂ ਤਾਂ ਕਰਕੇ। ਤੇ ਬਾਕੀ ਹੁਣ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। Thank you so much watching, bye.